ਰਾਵਲਪਿੰਡੀ ਤੇ ਆਪਾਂ ਸਾਰੇ ਜਣੇ ਇਕੱਤਰ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਸਾਰੀਆਂ ਵਿਚਾਰਾਂ ਤਾਂ ਹੋ ਹੀ ਗਈਆਂ ਤੇ ਆਪਾਂ ਕੀ ਕਰ ਕਾਹਦੇ ਵਾਸਤੇ ਮੀਟਿੰਗ ਸੀਗੀ ਤੇ ਇਹਦਾ ਏਜੰਡਾ ਕੀ ਆ। ਬਾਕੀ ਮਨਜੀਤ ਸਿੰਘ ਹੁਣਾਂ ਨੇ ਬਹੁਤ ਵਧੀਆ ਗੱਲ ਕੀਤੀ ਹੈ ਕਿ ਆਪਾਂ ਜਿਹੜਾ ਲੋਕਾਂ 'ਚ ਕੀ ਮੈਸੇਜ ਲੈ ਕੇ ਜਾਣਾ ਚਾਹੀਦਾ, ਉਹ ਵੀ ਮੈਂ ਸੋਚਦਾ ਕਿ ਸਾਡੀ ਕਮੇਟੀ ਬੈਠ ਕੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਉਹ ਵੀ ਡਿਸਾਈਡ ਕਰੇ ਕਿ ਆਪਾਂ ਲੋਕਾਂ ਨੂੰ ਦੂਜਿਆਂ ਤੋਂ ਵੱਖ ਕੀ ਕਰਨ ਜਾ ਰਹੇ ਹਾਂ। ਕਿਉਂਕਿ ਇਹ ਜਿਹੜਾ ਆਪਾਂ ਕਹਿੰਦੇ ਕਿ ਆਪਾਂ ਸਿੱਖੀ ਦੇ ਅਸੂਲਾਂ ਦੇ ਹਿਸਾਬ ਨਾਲ ਇੱਕ ਨਾਨਕ ਨਿਰਮਲ ਪੰਥ ਵਾਲਾ, ਕਿਉਂ ਰਾਜਨੀਤੀ 'ਚ ਬਹੁਤ ਗੰਧਲਾਪਨ ਆ ਚੁੱਕਾ। ਹੁਣ ਅੱਜ ਕੱਲ੍ਹ ਰਾਜਨੀਤਿਕ ਲੋਕਾਂ ਨੂੰ ਲੋਕ ਚੋਰ ਡਾਕੂ ਦੇ ਤੌਰ 'ਤੇ ਦੇਖਦੇ ਆ। ਤੇ ਆਪਾਂ ਮੇਰਾ ਖਿਆਲ ਹੈ ਕਿ ਗੁਰੂ ਸਾਹਿਬ ਕਿਰਪਾ ਕਰਨ, ਆਪਣਾ ਮਿਹਰ ਕਰਨ ਤੇ ਆਪਣੀ ਜਿਹੜੀ ਸੋਚ ਹੈ ਕਿ ਆਪਾਂ ਸੋਚਦੇ ਹਾਂ ਕਿ ਰਾਜਨੀਤੀ ਵੀ ਇੱਕ ਸਾਫ਼ ਸੁਥਰੀ ਗੁਰੂ ਸਾਹਿਬ ਦੇ ਸਿਧਾਂਤਾਂ ਦੇ ਅਨੁਸਾਰ ਹੋਵੇ ਤੇ ਧੋਖੇਬਾਜ਼ੀ, ਲੋਕਾਂ ਨੂੰ ਕੋਈ ਦੱਸਿਆ ਕੁਛ ਜਾਵੇ ਤੇ ਮੁੜ ਕੇ ਕੀਤਾ ਕੁਛ ਜਾਵੇ, ਇੱਦਾਂ ਦੀ ਨਾ ਹੋਵੇ। ਆਪਾਂ ਸਾਰੇ ਜਣੇ ਦੂਜਿਆਂ ਨੂੰ ਠੀਕ ਕਰਨ ਦੀ ਬਜਾਏ ਆਪਣੇ ਆਪ ਨੂੰ ਵੀ ਧਿਆਨ ਰੱਖਣ ਦੀ ਲੋੜ ਹੈ। ਆਪਾਂ ਨੂੰ ਸਾਰੀਆਂ ਚੀਜ਼ਾਂ ਇਹ ਵੀ ਲੈ ਕੇ ਚੱਲਣੀਆਂ, ਜੇ ਆਪਾਂ ਠੀਕ ਹੋਵਾਂਗੇ ਤਾਂ ਫਿਰ ਹੀ ਦੂਜਿਆਂ ਨੂੰ ਠੀਕ ਕਰ ਸਕਾਂਗੇ। ਤੇ ਜੇ ਆਪਾਂ ਦੂਜਿਆਂ ਨੂੰ ਕਹਿੰਦੇ ਰਹੇ ਕਿ ਤੁਸੀਂ ਠੀਕ ਹੋ ਜਾਓ ਤੇ ਅਸੀਂ ਠੀਕ ਨਾ ਹੋਈਏ, ਠੀਕ ਹੈ ਕਿ ਆਪਣੇ ਕੋਲ ਸਾਧਨਾਂ ਦੀ ਦੂਜੀਆਂ ਪਾਰਟੀਆਂ ਦੇ ਹਿਸਾਬ ਨਾਲ ਕਮੀ ਹੋ ਸਕਦੀ ਆ। ਕਿਸੇ ਵੇਲੇ ਜੋ ਆਪਾਂ ਕੋਈ ਟਾਰਗੇਟ ਹੈ ਕਿ ਉਹ ਵੀ ਨਾ ਸ਼ਾਇਦ ਅਚੀਵ ਕਰ ਸਕੇ ਕਿ ਆਪਾਂ ਇੰਨੇ ਹਜ਼ਾਰ ਬੰਦਾ ਲਿਆਉਣਾ, ਸ਼ਾਇਦ ਘੱਟ ਵੀ ਆ ਜਾਣ, ਪਰ ਇਹ ਮੇਰਾ ਖਿਆਲ ਹੈ ਕਿ ਆਪਾਂ ਨੂੰ ਇਮਾਨਦਾਰੀ ਨਾਲ ਸੱਚੇ ਪਾਤਸ਼ਾਹ ਦਾ ਓਟ ਆਸਰਾ ਲੈ ਕੇ ਸੱਚੇ ਦਿਲ ਨਾਲ ਆਪਣਾ ਕੰਮ ਕਰਨਾ ਚਾਹੀਦਾ। ਇਹੋ ਜਿਹੀਆਂ ਆਪਾਂ ਬਹੁਤੀਆਂ ਗਿਣਤੀਆਂ ਮਿਣਤੀਆਂ 'ਚ ਵੀ ਨਾ ਪਈਏ, ਆਪਾਂ ਉਹਦਾ ਓਟ ਆਸਰਾ ਲੈ ਕੇ ਆਪਣੇ ਵੱਲੋਂ ਚੰਗਾ ਕਰਨ ਦੀ ਸਾਰੇ ਜਣੇ ਇੱਕ ਵੱਡੀ ਵਧੀਆ ਟੀਮ ਬਣਾ ਕੇ ਸਾਰੇ ਜਣੇ ਆਪਣੇ ਅੰਦਰ ਝਾਤੀ ਮਾਰ ਕੇ ਸਾਰੇ ਜਣੇ ਆਪਾਂ ਸਾਰੇ ਰਲ ਮਿਲ ਕੇ ਇੱਕ ਦੂਜੇ ਨੂੰ, ਜਿੱਦਾਂ ਉਹ ਭਾਈ ਸਾਹਿਬ ਉਹਨਾਂ ਨੇ ਕਿਹਾ ਹਾਈ ਕਮਾਂਡ, ਇਹ ਠੀਕ ਹੈ ਕਿ ਕੰਮ ਚਲਾਉਣ ਲਈ ਆਪਾਂ ਇਹ ਚੀਜ਼ ਬਣਾਈ ਆ। ਕੋਈ ਕੋਈ ਹਾਈ ਨਹੀਂ ਗਾ, ਕੋਈ ਲੋ ਨਹੀਂ ਗਾ, ਗੁਰੂ ਨੇ ਆਪਾਂ ਨੂੰ ਸਾਰਿਆਂ ਨੂੰ ਭਾਈ ਭਾਈ ਬਣਾਇਆ। ਆਪਾਂ ਗੁਰੂ ਸਾਹਿਬ ਦੀ ਸੋਚ ਨਾਲ ਹੀ ਸਾਰੇ ਜਣੇ ਸੇਵਾਦਾਰ ਬਣ ਕੇ ਆਪਣੀ ਕੌਮ ਦਾ, ਆਪਣੇ ਪੰਜਾਬ ਦਾ ਸਾਰੇ ਜਣੇ ਆਪਾਂ ਉਹਦੇ ਤੇ ਫਿਕਰ ਕਰੀਏ, ਉਹਦਾ ਭਲਾ ਕਰੀਏ, ਉਹਦੇ ਜੋ ਵੀ ਵੱਧ ਤੋਂ ਵੱਧ ਆਪਾਂ ਯੋਗਦਾਨ ਪਾ ਸਕਦੇ ਹਾਂ ਸਾਰੇ ਜਣੇ ਪਾਈਏ। ਤੇ ਇਸ ਚੀਜ਼ 'ਚ ਵੀ ਨਹੀਂ ਕਿ ਹਾਂ ਕਿ ਕੋਈ ਉੱਚਾ ਤੇ ਕੋਈ ਨੀਵਾਂ, ਸਾਰੇ ਜਣੇ ਸਤਿਕਾਰਯੋਗ। ਜੋ ਜਿਹੜਾ ਵੀ ਕੋਈ ਬੰਦਾ ਕੋਈ ਦੋ ਲੱਖ ਜੇ ਕੋਈ ਕਪੈਸਿਟੀ ਉਹ ਦੋ ਦੇ ਸਕਦਾ, ਕੋਈ ਦੋ ਹਜ਼ਾਰ ਦੇ ਸਕਦਾ, ਕੋਈ ਪੰਜ ਸੌ ਦੇ ਸਕਦਾ, ਕੋਈ ਨਹੀਂ ਵੀ ਦੇ ਸਕਦਾ, ਉਹ ਆਪਣੇ ਤਨ ਨਾਲ ਸੇਵਾ ਕਰ ਸਕਦਾ। ਆਪਾਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਇਹ ਨਹੀਂ ਕਿ ਆਪਾਂ ਗੁਰੂ ਮਹਾਰਾਜ ਦਾ ਭਾਈ ਲਾਲੋ ਦੇ ਵਾਰਸ ਹਾਂ, ਆਪਾਂ ਆਪਾਂ ਨੂੰ ਇਹੋ ਜਿਹੇ ਕੋਈ ਵੱਡੇ ਆਡੰਬਰ ਕਰਨ ਦੀ ਵੀ ਲੋੜ ਨਹੀਂ, ਆਪਾਂ ਨੂੰ ਕੰਮ ਕਰਨ ਦੀ ਲੋੜ ਆ। ਲੋਕਾਂ ਦੇ ਜਿਹੜੇ ਕਿ ਜੋ ਮਸਲੇ ਆ, ਜੋ ਸਾਡੇ ਹਾਲਾਤ ਬਣੇ ਪਏ ਆ, ਆਪਾਂ ਸਾਰਿਆਂ ਨੂੰ ਪਤਾ ਹੀ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਸਿਰ ਜੋੜ ਕੇ ਸੱਚੇ ਮਨ ਨਾਲ ਗੁਰੂ ਸਾਹਿਬ ਦੇ ਸਮਰਪਿਤ ਹੋ ਕੇ ਆਪਾਂ ਇੱਕ ਦੂਜੇ ਨੂੰ, ਤੁਸੀਂ ਮੈਨੂੰ ਵਿਖਾ ਕੇ ਜਾਂ ਮੈਂ ਤੁਹਾਨੂੰ ਵਿਖਾ ਕੇ ਕੋਈ ਕੰਮ ਕਰਾਂ, ਉਹ ਨਾ ਕਰੀਏ, ਆਪਾਂ ਗੁਰੂ ਨੂੰ ਵਿਖਾ ਕੇ ਕਰੀਏ ਕਿ ਉਹ ਅੰਤਰਜਾਮੀ, ਉਹ ਸਾਡੇ ਹਰ ਵੇਲੇ ਸਾਨੂੰ ਪੜ੍ਹ ਲੈਂਦਾ ਸਾਡੇ ਮਨ ਨੂੰ। ਇਸ ਕਰਕੇ ਆਪਾਂ ਮੇਰੇ ਖਿਆਲ ਹੈ ਕਿ ਜਿੱਦਾਂ ਦਾ ਹੁਣ ਵਿਖਾਵਾ ਚੱਲ ਰਿਹਾ, ਹੁਣ ਦੇਖੋ ਰਾਜਨੀਤਿਕ ਲੋਕ ਉਹ ਵਿਖਾਵਾ ਕਰਦੇ, ਕੰਮ ਨਹੀਂ ਕਰਦੇ।
ਹੁਣ ਆਹ ਸਵੱਛ ਭਾਰਤ ਕਦੋਂ ਦਾ ਚੱਲਿਆ ਤੇ ਗੰਦ ਉੱਦਾਂ ਹੀ ਪਿਆ, ਜੇ ਕਿਸੇ ਪਿੰਡ ਦੇ ਲਾਗੋਂ ਦੀ ਲੰਘ ਜਾਓ। ਇੱਦਾਂ ਦਾ ਕੰਮ ਨਾ ਕਰੀਏ ਆਪਾਂ, ਰੀ ਅਸਲੀ ਤੌਰ ਤੇ ਜੋ ਹੈ ਉਹ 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 ਸੇਵਾ ਕਰਨ ਦੀ ਕੋਸ਼ਿਸ਼ ਕਰੀਏ। ਇਹ ਕਰਕੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਆਪਣੀ ਕੌਮ ਦਾ ਫਿਕਰ ਆ, ਆਪਣੇ ਪੰਜਾਬ ਦਾ ਫਿਕਰ ਆ। ਤੁਸੀਂ ਸਾਰੇ ਜਣੇ ਆਪਣਾ ਕੀਮਤੀ ਆਪਣੇ ਪਰਿਵਾਰਾਂ ਤੋਂ ਸਮਾਂ ਕੱਢ ਕੇ ਤੇ ਤੁਸੀਂ ਸਾਰੇ ਜਣੇ ਚਾਹੁੰਦੇ ਹੋ ਕਿ ਆਪਣਾ ਸਾਡਾ ਪੰਜਾਬ ਵਧੀਆ ਹੋ ਜਾਏ, ਸਾਡਾ ਪੰਥ ਚੜ੍ਹਦੀ ਕਲਾ 'ਚ ਹੋ ਜਾਏ। ਜੋ ਸਾਡੇ ਪੰਥ ਤੇ ਵਿਪਤਾ ਪਈ, ਉਹ ਸਾਰਿਆਂ ਨੂੰ ਕਿਸੇ ਨੂੰ ਭੁੱਲ ਨਹੀਂ ਕਿ ਕੀ ਵਾਪਰ ਰਿਹਾ, ਕੀ ਕੀ ਹਾਲਾਤ ਦਿਨ ਬ ਦਿਨ ਉਹ ਬਣਦੇ ਜਾ ਰਹੇ ਆ। ਇਸ ਕਰਕੇ ਆਪਾਂ ਸਾਰੇ ਜਣੇ ਤੇ ਗੁਰੂ ਮਹਾਰਾਜ ਦੇ ਚਰਨਾਂ 'ਚ ਸਾਰੇ ਅਰਦਾਸ ਵੀ ਕਰੀਏ, ਸੱਚੇ ਪਾਤਸ਼ਾਹ ਸਾਨੂੰ ਕੋਈ ਉਹੀ ਰਸਤਾ ਦਿਖਾਉਣ। ਬਾਕੀ ਮੈਂ ਸਾਰਿਆਂ ਦਾ ਧੰਨਵਾਦ ਕਿ ਜਿੰਨੇ ਵੀ ਤੁਸੀਂ ਦੂਰੋਂ ਨੇੜਿਓਂ ਚੱਲ ਕੇ ਆਏ ਜੋ, ਤੇ ਤੁਹਾਡਾ ਇੱਕ ਇੱਕ ਕਦਮ ਸਿਰ ਮੱਥੇ ਤੇ ਆ। ਤੇ ਆਪਾਂ ਸਾਰੇ ਜਣੇ ਇਹ ਫਰਜ਼ ਕੰਮ ਵੀ ਆਪਣਾ ਇਹ ਸਾਰਿਆਂ ਦਾ ਵਾ, ਇਹ ਕਿਸੇ ਇਕੱਲੇ ਇੱਕ ਪਰਿਵਾਰ ਦਾ ਨਹੀਂ ਗਾ, ਕਿਸੇ ਇੱਕ ਇਹ ਧਿਰ ਦਾ ਨਹੀਂ ਗਾ, ਸਾਰੇ ਪੰਜਾਬ ਵੀ ਸਾਰਿਆਂ ਦਾ ਸਾਂਝਾ ਵਾ। ਤੇ ਸਾਰਿਆਂ ਨੂੰ ਆਪਾਂ ਨੂੰ ਜਿੱਦਾਂ ਅੱਗੇ ਵੀ ਕਿਹਾ ਕਿ ਹਿੰਦੂ ਭਰਾਵਾਂ ਨੂੰ ਸਾਰਿਆਂ ਨੂੰ ਵੀ ਨਾਲ ਲੈਣ ਦੀ ਲੋੜ ਆ। ਪਰ ਠੀਕ ਹੈ ਕਿ ਆਪਾਂ ਆਪ ਆਪਣੇ ਪੰਥ ਦੀ, ਸਿੱਖਾਂ ਦੀ ਜਿਹੜੀ ਗੱਲ ਆ, ਉਹਨੂੰ ਵੀ ਜੋ ਸਾਡੇ ਨਾਲ ਧੱਕੇ ਬੇਇਨਸਾਫੀਆਂ ਹੋ ਰਹੀਆਂ, ਉਹਦੇ ਵੱਲ ਵੀ ਧਿਆਨ ਦੀ ਲੋੜ ਆ। ਇਸ ਕਰਕੇ ਆਪਾਂ ਸਾਰੇ ਜਣੇ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਗੁਰੂ ਮਹਾਰਾਜ ਦੇ ਕੋਟਾਨ ਕੋਟ ਸ਼ੁਕਰ ਕਰਦੇ ਹਾਂ। ਹੁਣ ਜਾ ਕੇ ਉਹਨਾਂ ਨੂੰ ਮੱਥਾ ਵੀ ਟੇਕਾਂਗੇ, ਸੱਚੇ ਪਾਤਸ਼ਾਹ ਨੇ ਸਾਨੂੰ ਚਲੋ ਸਾਰੇ ਮਿਲ ਬੈਠ ਕੇ ਜਿਹੜੀ ਵੀ ਗੱਲ ਕੋਈ ਕੋਈ ਗਲਤ ਫਹਿਮੀ ਵੀ ਹੋਵੇ ਤੇ ਆਪਾਂ ਸਾਰੇ ਜਣੇ ਮਿਲ ਕੇ ਬੈਠ ਕੇ ਆਪਣਾ ਮਨ ਮੁਟਾਵ ਜਿਹੜਾ ਉਹ ਕੋਈ ਆਪਾਂ ਕੋਈ ਸਿਸਟਮ ਬਣਾ ਲਈਏ ਕਿ ਹਾਂ ਇਹ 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 ਮਸਲੇ ਨੂੰ ਇੱਥੇ ਰੱਖਿਆ ਜਾ ਸਕਦਾ। ਤੇ ਇਹ ਨਹੀਂ ਕਿ ਆਪਾਂ ਜੇ ਹੁਣ ਆਪਣੀ ਕੋਈ ਗੱਲ ਕਿਤੇ ਨਹੀਂ ਸੁਣੀ, ਕਿਉਂਕਿ ਜਦੋਂ ਆਪਾਂ ਸੰਗਠਨ ਨੂੰ ਚਲਾਉਣਾ, ਉੱਥੇ ਕਈ ਚੀਜ਼ਾਂ ਜਿਹੜੀਆਂ ਕਿ ਇਹ ਆਪਣੀ ਆਪਣੀ ਮਰਜ਼ੀ ਨਹੀਂ ਚੱਲ ਸਕਦੀ, ਡਿਸਪਲਿਨ 'ਚ ਜਾਂ ਕੋਈ ਵੀ ਚੀਜ਼ਾਂ ਜਿਹੜੀਆਂ ਰੱਖਣ ਦੀ ਲੋੜ ਆ। ਇਸ ਕਰਕੇ ਅਸੀਂ ਸਾਰਿਆਂ ਦਾ ਸਤਿਕਾਰ ਕਰਦੇ ਹਾਂ। ਹੋਰ ਮਨਦੀਪ ਸਿੰਘ ਜੀ ਵੀ ਸਾਡੇ ਬੜੇ ਸਤਿਕਾਰਯੋਗ ਆ। ਸਾਰੇ ਆਪਾਂ ਸਾਰੇ ਜਣੇ ਇਹ ਦੀਪ ਸਿੱਧੂ ਦੀ ਬੂਟੇ ਲਾਏ ਨੂੰ ਆਪਾਂ ਅੱਗੇ ਵਧਾ ਰਹੇ ਹਾਂ। ਇਸ ਕਰਕੇ ਉਹਨਾਂ ਦੀ ਹਮੇਸ਼ਾ ਸਾਨੂੰ ਉਹਨੂੰ ਨਾਲ ਉਹਨਾਂ ਦੀ ਸੋਚ ਨੂੰ ਆਪਾਂ ਅੱਗੇ ਵਧਾਉਣਾ ਸਾਰਿਆਂ ਨੇ, ਸਾਰੇ ਜਣੇ ਆਪਾਂ ਰਲ ਕੇ ਉਸ ਚੀਜ਼ ਨੂੰ ਜੋ ਆਪਣਾ ਸਾਰਾ ਸੁੱਖ ਆਰਾਮ ਆਪਣੀ ਉਹਨਾਂ ਨੇ ਜ਼ਿੰਦਗੀ ਇਸ ਕੌਮ ਵਾਸਤੇ ਜਾਂ ਆਪਣੇ ਪੰਜਾਬ ਵਾਸਤੇ ਲਾਈ ਹੈ, ਉਹਨੂੰ ਆਪਾਂ ਅੱਗੇ ਲੈ ਕੇ ਚੱਲੀਏ, ਉਹਨਾਂ ਦੀ ਸੋਚ ਨੂੰ ਉਹਨੂੰ ਵਧੀਆ ਬਣਾਈਏ। ਇੰਨੀਆਂ ਕੁ ਬੇਨਤੀਆਂ, ਕੋਈ ਭੁੱਲ ਚੁੱਕ ਹੋਵੇ ਤਾਂ ਥੋੜੀ ਮਾਫੀ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।